ਬੋਤਿਸਰਾਓ ਜੀ ਪਹਿਚਾਨਿਆ ਹਾਂ ਹਾਂ ਜੀ ਹਾਂ ਜੀ ਪਛਾਨ ਲਿਆ ਜੀ ਇਹ ਹਾਲ ਦੇ ਡੀਜੀਪੀ ਸਾਹਿਬ ਗੱਲ ਕਰ ਰਹੇ ਆ ਆ ਨਹੀਂ ਮੈਂ ਸੀਬੀਆਈ ਡਿਪਾਰਟਮੈਂਟੋਂ ਗੱਲ ਕਰ ਰਿਹਾ ਵੀਟਰੀ ਮੇਨ ਸਿਟੀ ਸਦਰ ਖਾਨੇ ਤੋਂ ਅੱਛਾ ਅੱਛਾ ਇਨਵੈਸਟੀਗੇਸ਼ਨ ਇਨਚਾਰਜ ਐਸਆਈ ਵਿਨੋਦ ਕੁਮਾਰ ਅੱਛਾ ਅੱਛਾ ਦੱਸੋ ਦੱਸੋ ਕੰਮ ਕਰੋ ਜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਰਦੇ ਕਿੰਨੇ ਮੈਂਬਰ ਹੋ ਵੀਰ ਜੀ 10 ਮੈਂਬਰ ਹੈ ਜੀ 10 ਮੈਂਬਰਸ ਆਰ ਬੇਟਾ ਤੁਹਾਨੂੰ ਲੱਗਦੇ ਹੈ ਬੇਟਾ ਗਿਆ ਕੰਮ ਗਿਆ ਜੀ ਕਿਤੇ ਕਿਥੇ ਗਿਆ ਮਾਈਕ ਤੇ ਗਿਆ ਗੱਡੀ ਤੇ ਗਿਆ ਗੱਡੀ ਤੇ ਗਿਆ ਜੀ ਗੱਡੀ ਤੇ ਗਿਆ ਕਿ ਨਾਮ ਹੈ ਰਾਹੁਲ ਰਾਹੁਲ ਸਿੰਘ ਜਾਂ ਕੁਮਾਰ ਰਾਹੁਲ ਸਿੰਘ ਹੈ ਜੀ ਆਹਮ ਸਿੰਘ ਉਹ ਤੇ ਵਿਦਿ ਹਾਂ ਜੀ ਜੀ ਪਤਾ ਮੈਂ ਰਾਹੁਲ ਸਿੰਘ ਨੂੰ ਇਥੇ ਅਰੈਸਟ ਕੀਤਾ ਹੈ ਤੁਹਾਨੂੰ ਪਤਾ ਰਾਹੁਲ ਸਿੰਘ ਕੇ ਦੇ ਮੁੰਡਿਆਂ ਨਾਲ ਜਿਹੜੇ ਗੈਂਗਸਟਰ ਲੋਗਰਲ ਅਰੈਸਟ ਹੋਏ ਨੇ ਨਹੀਂ ਜੀ ਕਿਤਨਾ ਹੋ ਗਿਆ ਜੀ ਫਿਰ ਜੀ ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ ਉਹਦੇ ਤੋਂ ਲੈ ਕੇ ਆਏ ਦੋ ਮੁੰਡਿਆਂ ਦਾ ਗਿਫਟ اچھا ਆ ਅਸਲ ਐ ਕਿ ਨਾਕਾ ਨਾਕੇ ਦੇ ਰੋਕਿਆ ਰੋਕੇ ਤਲਾਸ਼ੀ ਲਈ 파ੜੇ rahul di ਇਹ ਕੁਛ ਨਿਕਲਿਆ ਜੀ ਦੋਜਾ ਦੀ ਤਲਾਸ਼ੀ ਲਈ ਪਿਸਟਲ ਬਰਾਮਦ ਹੋਈ ਐ ਡਰੱਗਸ ਬਰਾਮਦ ਹੋਈਆਂ ਉਹਨਾਂ ਤੋਂ ਅੱਛਾ ਜੀ ਤੇ ਹੁਣ ਕਿੱਥੇ ਹੈਗਾ ਜੀ ਉਹ ਹਾਂ ਜੀ ਵੀਰ ਤੁਸੀਂ ਦੱਸੋ ਕੀ ਕਰਨਾ ਬੈਠੇ ਤੁਹਾਡੇ ਦਾ ਨਹੀਂ ਅਹੀਂ ਤੇ ਹੋਈ ਚਾਹਾਂਗੇ ਵੀ ਉਹ ਨਾ ਫਸੇ ਕਿਸੇ ਗੱਲ 'ਚ ਵੀ ਤੁਸੀਂ ਬਾਰੇ ਤੁਸੀਂ ਆਪਣੇ ਮੁੰਡੇ ਨਾਲ ਗੱਲ ਕਰੋ ਨਾ ਫਿਰ ਤੁਸੀਂ ਮੇਰੇ ਨਾਲ ਗੱਲ ਕਰੋ ਬੇਟਾ ਉਹ ਰਾਹੁਲ ਇਹ ਗੱਲ ਕਰੋ ਤੁਹਾਡੇ ਫਤਿਹ ਸਾਹਿਬ ਐ ਕਰੋ ਗੱਲ ਵੀਰ ਜੀ ਹਾਂਜੀ ਹਾਂਜੀ ਕਰਾਓ ਜੀ ਅਗਰ ਜੀ ਹਾਂ ਹਾਂਜੀ ਹਾਂਜੀ ਕੀ ਹਾਲ ਹੈ ਤੇਰੇ ਹਾਲ ਨੂੰ ਬਹੁਤਿਆਰ ਬੁਰਾ ਲੱਗਦਾ ਜੀ ਕਿਥੇ ਆਂ ਕਦੋਂ ਛਡਾਈਏ ਕਿਥੇ ਆਂ ਐਸ ਵੇਲੇ ਕਿਥੇ ਆਂ ਹਲੋ ਹਾਂਜੀ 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 ਕਿਥੇ ਆ ਜੀ ਇਹ ਕਿਥੇ ਛਡਾਣਾਈਏ ਨੂੰ ਸਾਰਾ ਗਰ ਤੁਸੀਂ ਮੁੰਡਾ ਛਡਵਾਣਾ ਹੈ ਤਾਂ ਤੁਸੀਂ ਦੱਸ ਦਿਓ ਮੈਨੂੰ ਮੈਂ ਛੱਡ ਦੇਣਾ ਹਾਂਜੀ ਯੂ ਆਰ ਨੋਟ ਰਿਸਕ ਹੈ ਹਾਂਜੀ ਜੀ 50000 ਰੁਪਏ ਤੁਹਾਨੂੰ ਪੇ ਕਰਨਾ ਪਏਗਾ ਅਗਰ ਮੁੰਡਾ ਬਾਹਰ ਛਡਵਾਣਾ ਹੈ ਕਿਉਂਕਿ ਆ ਬਹੁਤ ਵੱਡੇ ਕ੍ਰਿਮੀਨਲ ਲੋਗਰ ਅਰੈਸਟ ਹੋਇਆ ਹੈ ਤੇ ਕੋਈ ਗੱਲ ਨਹੀਂ 50000 ਦੀ ਕੋਈ ਗੱਲ ਨਹੀਂ ਬੰਦਾ ਛੱਡ ਦਿਓ ਸਾਡਾ ਤਾਂ ਸਰ ਤੁਸੀਂ ਉਹ 50000 ਕਿਥੋਂ ਕਰੋਗੇ ਹੁਣ ਤੇ ਕਿਦਾਂ ਤੁਸੀਂ ਕਿੱਥੇ ਆ ਗਏ ਤੁਹਾਨੂੰ ਦਈਏ ਦੱਸੋ ਬੋਲੋ ਸਰ ਆਣਾ ਉਹਨਾ ਕਿਤੇ ਨਹੀਂ ਤੁਸੀਂ Google Pay, PhonePe, Paytm ਰਾਹੀਂ ਕਰਦੇ ਹੋ ਜਾਂ ਬੈਂਕ ਅਕਾਊਂਟ ਚ ਕਰਦੇ ਹੋ? ਹਾਂਜੀ ਠੀਕ ਹੈ ਜੀ ਕਰ ਦਿੰਨੇ ਆ ਤੇ ਭੇਜੋ ਫਿਰ ਫਟਾਫਟ ਸਾਨੂੰ ਜੀ। ਸਰ ਤੁਸੀਂ ਕੀ ਯੂਜ਼ ਕਰਦੇ ਹੋ? ਸਾਰਾ ਕੁਝ ਹੀ ਕਰੀਦਾ ਜੀ ਤੁਸੀਂ ਭੇਜ ਦਿਓ ਜਿੱਦੇ ਚ ਕਹੋਗੇ ਭੇਜ ਦਨੇ ਆ ਜੀ। ਤੁਸੀਂ Google Pay ਓਪਨ ਕਰੋ ਮੈਂ ਤੁਹਾਨੂੰ ਨੰਬਰ ਲਿਖਵਾਉਣਾ। ਹਾਂਜੀ ਹਾਂਜੀ ਲਿਖਵਾ ਦਿਓ। ਓਪਨ ਕਰੋ Google Pay। ਹਾਂਜੀ ਹਾਂਜੀ।

ਕਿਸ ਨਾਮ ਤੋਂ ਹੋ ਗਿਆ ਜੀ ਕਰੋ ਨਾ ਦੱਸੋ ਨਾਮ ਕੀ ਹੈ ਇਹ ਨਾਲ ਖੋਲ ਰਿਹਾ ਜੀ ਮੈਂ ਹਕਮਤ ਖੋਲ ਰਿਹਾ ਤੇ ਬੰਦਾ ਕਿੱਥੇ ਸਾਡਾ ਫਿਰ ਕਦੋਂ ਛੱਡ ਦੋਗੇ ਜੀ ਛੱਡ ਕੇ ਹੁਣੇ ਹੀ ਤੁਹਾਨੂੰ ਗੱਲ ਕਰਾ ਦੇਵਾਂਗੇ ਤੁਹਾਡੀ ਹੋਰ ਦੱਸੋ ਠੀਕ ਹੈ ਇੱਕ ਵਾਰੀ ਆਪਣਾ ਨਾਮ ਦੱਸਿਓ ਫੇਰ ਜਰਾ ਵਿਨੋਦ ਕੁਮਾਰ ਵਿਨੋਦ ਕੁਮਾਰ ਠੀਕ ਹੈ ਜੀ ਮੈਂ ਹੁਣੇ ਕਰ ਦਿੰਦਾ ਜੀ ਤੁਹਾਨੂੰ ਹੁਣੇ ਕਰ ਦਿੰਦੇ ਆ ਲਾਈਨ ਤੇ ਆ ਕਰੋ ਵੀ ਜੀ ਨਾਮ ਦੱਸੋ ਗੂਗਲ 'ਤੇ ਨਾਮ ਕੀ ਹੈ ਆ ਚੈੱਕ ਕਰ ਰਿਆਂ ਦੀ ਖੋਲ ਰਿਆਂ نیٹ ਬੜਾ ਘੱਟ ਚੱਲਦਾ ਪਿਆ ਵਾ ਖੋਲ ਰਿਆਂ ਬਸ ਤੁਹਾਨੂੰ ਭੇਜਦਾ ਮੈਂ ਲਾਈਨ ਤਿੰਨ ਨਾਮ ਦੱਸਣਾ ਕੀ ਹੈ ਜਰਾ ਦੋਸਤੋ ਮੈਂ ਇੰਜੀਨੀਅਰ ਪਵਨਦੀਪ ਸ਼ਰਮਾ ਮੈਂ ਆਪ ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਮੇਰੇ ਮੋਬਾਈਲ ਨੰਬਰ ਦੇ ਉੱਤੇ ਇੱਕ ਮੈਨੂੰ ਵਟਸਐਪ ਕਾਲ ਰੀਸੀਵ ਹੁੰਦੀ ਆ ਜਿਹੜੀ ਕਿ ਕਿਸੇ ਪੁਲਿਸ ਆਈਪੀਐਸ ਅਫਸਰ ਦੀ ਤਸਵੀਰ ਯੂਜ਼ ਕਰਕੇ ਔਰ ਕੰਟਰੀ ਕੋਡ +92 ਹੁੰਦਾ ਆ ਜਿਹਦੇ ਉਤੋਂ ਇੱਕ ਮੈਨੂੰ ਫਰਜ਼ੀ ਕਾਲ ਆਉਂਦੀ ਆ ਜਿਹੜੇ ਕਿ ਆਪਣੇ ਆਪ ਨੂੰ ਇੱਕ ਵੱਡਾ ਸੀਬੀਆਈ ਦਾ ਅਫਸਰ ਦੱਸਦੇ ਆ ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਮੇਰਾ ਬੱਚਾ ਉਹਨਾਂ ਨੇ ਅਰੈਸਟ ਕੀਤਾ ਹੁੰਦਾ ਔਰ ਉਹ ਬਹੁਤ ਵੱਡੇ ਸੰਗੀਨ ਜ਼ੁਰਮ ਜਿਵੇਂ ਕਿ ਨਾਰਕੋਟਿਕਸ ਡਰੱਗਸ ਔਰ ਹਥਿਆਰਾਂ ਦੀ ਸਪਲਾਈ ਦੇ ਮਾਮਲੇ ਦੇ ਵਿੱਚ ਉਹ ਬੱਚੇ ਦੀ ਗ੍ਰਿਫਤਾਰੀ ਪਾਉਂਦੇ ਨੇ ਪਰ ਜਦਕਿ ਮੇਰੀ ਤਾਂ ਅਜੇ ਸ਼ਾਦੀ ਵੀ ਨਹੀਂ ਹੋਈ ਮੈਂ ਅਨ ਮੈਰਿਡ ਆ ਔਰ ਕਿੰਨੀ ਵੱਡੀ ਐਫਰਜੀਵਾੜਾ ਇਦਾਂ ਦੀਆਂ ਟ੍ਰੈਪ ਕਾਲਸ ਤੇ ਚੱਲ ਰਿਆ ਪੂਰੇ ਪੰਜਾਬ ਦੇ ਵਿੱਚ ਦੇਸ਼ ਦੇ ਵਿੱਚ ਕਿੰਨੀ ਆਈਬੀਆ ਟ੍ਰੈਪਸ ਪੂਰੇ ਲੋਕਾਂ ਨੂੰ ਆਮ ਨਾਗਰਿਕਾਂ ਨੂੰ ਪੰਜਾਬ ਦੇ ਨਾਗਰਿਕਾਂ ਨੂੰ ਇਦਾਂ ਦੀਆਂ ਕਾਲਸ ਆ ਰਹੀਆਂ ਕਿਤੇ ਕੋਈ ਫਰੋਦੀ ਮੰਗ ਰਿਹਾ ਕਿਤੇ ਕੋਈ ਠੱਗੀ ਮਾਰ ਰਿਹਾ ਕਿਤੇ ਕੋਈ ਲਿੰਕ ਭੇਜ ਕੇ ਲੋਕਾਂ ਦੇ ਪੈਸੇ ਬੈਂਕਾਂ ਦੇ ਵਿੱਚੋਂ ਕਢਾ ਰਿਹਾ ਕਿਤੇ ਕੋਈ ਫਰਜੀ ਕਾਲਾਂ ਕਰ ਰਿਹਾ ਹੋਰ ਵੀ ਲੋਕਾਂ ਨੂੰ ਗੁਰੂ ਨਗਰੀ ਅਮਰitsar ਦੇ ਵਿੱਚ ਕਾਲਸ ਆਈਆਂ ਜਿੰਨਾ ਵਿੱਚ ਕਿਹਾ ਗਿਆ ਕਿ ਤੁਹਾਡਾ ਬੱਚਾ ਰੈਸ ਕਰ ਲਿਆ ਤੁਹਾਡਾ ਬੱਚਾ ਜੇਲ੍ਹ ਭੇਜ ਰਿਆ ਤੁਹਾਡਾ ਬੱਚਾ ਹਵਾਲਾ ਚਾ ਮਾੜੀ ਕੰਡੀਸ਼ਨ ਦੇ ਵਿੱਚ ਆ ਉਹ ਪਤਾ ਨਹੀਂ ਬਚਣਾ ਕਿ ਨਹੀਂ ਬਚਣਾ ਉਹਨੇ ਜੀਣਾ ਕਿ ਨਹੀਂ ਜੀਣਾ ਪਰ ਅਸਲ ਦੇ ਵਿੱਚ ਉਹਨਾਂ ਦਾ ਬੱਚਾ ਜਾਂ ਆਪਣੇ ਕਾਲਜ ਸਕੂਲ ਦੇ ਵਿੱਚ ਪੜ ਰਿਹਾ ਹੁੰਦਾ ਜਾਂ ਉਹਨਾਂ ਦੇ ਬੈੱਡਰੂਮ ਦੇ ਵਿੱਚ ਸੋ ਰਿਹਾ ਹੁੰਦਾ ਪਰ ਉਹਨਾਂ ਨੂੰ ਇੱਕ ਭਰਾ ਪੈਦਾ ਕਰਕੇ ਬਜ਼ੁਰਗਾਂ ਨੂੰ ਆਮ ਲੋਕਾਂ ਨੂੰ ਆਮ ਨਾਗਰਿਕਾਂ ਨੂੰ شریف ਲੋਕਾਂ ਨੂੰ ਡਰਾ ਦਿੱਤਾ ਜਾਂਦਾ ਆ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਆ ਕਿ ਤੁਹਾਡੇ ਬੱਚੇ ਦੇ ਉੱਤੇ ਸਖਤ ਸਖਤ ਕਾਰਵਾਈ ਸਰੰਜਾਮ ਅਸੀਂ ਕਰ ਰਹੇ ਆ ਨਹੀਂ ਕਰਾਂਗੇ ਪਰ ਤੁਸੀਂ ਇੰਨੇ ਪੈਸੇ ਸਾਨੂੰ Google Pay ਤੇ ਰਾਈ ਪਾ ਦਿਓ ਆਨਲਾਈਨ ਸਿਸਟਮ ਤੇ ਰਾਈ ਪਾ ਦਿਓ ਇੰਟਰਨੈਟ ਬੈਂਕਿੰਗ ਤੇ ਰਾਈ ਪਾ ਦਿਓ ਸਿੱਧੀ ਸਿੱਧੀ ਗੱਲ ਹੈ ਕਿ ਇੰਨਾ ਫਰਜ਼ੀ ਕਾਲਾਂ ਦੇ ਉੱਪਰ ਪੈਸੇ ਦੀ ਮੰਗ ਕੀਤੀ ਜਾਂਦੀ ਆ ਜਿਹਦੇ ਵਿੱਚ ਦੇਖਣ ਦੇ ਵਿੱਚ ਆ ਰਿਹਾ ਕਿ ਸਰਕਾਰ ਵੀ ਬਰਜ਼ੋਰ ਕੋਸ਼ਿਸ਼ ਤਾਂ ਕਰ ਰਹੀ ਆ ਪਰ ਇੰਨਾ ਆਈਵੀਆ ਟ੍ਰੈਪਸ ਨੂੰ ਇੰਨਾ ਇੰਟਰਨੈਟ ਕਾਲਿੰਗ ਟਰੈਪਸ ਨੂੰ ਐਡਮਿਨਿਸਟ੍ਰੇਸ਼ਨ ਸਰਕਾਰਾਂ ਰੋਕਣ ਦੇ ਵਿੱਚ ਟੋਟਲੀ ਨਾਕਾਮ ਹੋ ਰਹੀਆਂ ਇਹ ਵੀ ਕਿਤਨਾ ਕਿਤੇ ਲਾਅ ਐਂਡ ਆਰਡਰ ਦਾ ਇਸ਼ੂ ਹੈਗਾ ਕਿਸੇ ਕੋ ਫਰौती ਮੰਗੀ ਜਾ ਰਹੀ ਆ ਕਿਸੇ ਕੋਲੋਂ ਪੈਸੇ ਮੰਗੇ ਜਾ ਰਿਹਾ ਕਿਸੇ ਦਾ ਫਰਜੀ ਤੌਰ ਤੇ ਬੱਚਾ ਅਰੈਸਟ ਕਰਕੇ ਦੱਸਿਆ ਜਾ ਰਿਹਾ ਔਰ ਇੱਥੋਂ ਤੱਕ ਕਿ ਉਹਨਾਂ ਲੋਕਾਂ ਨੇ ਕਿਸੇ ਬੱਚੇ ਦੇ ਨਾਲ ਮੇਰੀ ਗੱਲ ਵੀ ਕਰਾ ਦਿੱਤੀ ਉਹ ਬੱਚਾ ਰੋਂਦਾ ਕਹਿੰਦਾ ਹੈ ਕਿ ਪਿਤਾ ਜੀ ਮੈਨੂੰ ਬਚਾ ਲਓ ਪਪਾ ਮੈਨੂੰ ਬਚਾ ਲਓ ਸੋ ਇੱਥੋਂ ਸਮਝ ਆਉਂਦਾ ਹੈ ਕਿ ਇਦਾਂ ਦੇ ਕਿਦਾਂ ਦੇ ਫੇਕ ਟਰੈਪਸ ਬਣਾਏ ਜਾਂਦੇ ਆ ਆਮ ਲੋਕਾਂ ਨੂੰ ਘਿਰਨ ਲਈ ਆਮ ਅਫਸਰਸ ਨੂੰ ਕੇ ਰ ਲਈ ਕਿਸੇ ਵੱਡੇ ਅਫਸਰ ਦੀ ਡੀਪੀ ਇਸਤੇਮਾਲ ਕਰ ਲਈ ਜਾਂਦੀ ਹੈ ਹੋਰ ਸਾਰੇ ਡ੍ਰਾਈਵਸ ਇਦਾਂ ਦੇ ਮਾਮਲਿਆਂ ਦੇ ਵਿੱਚ ਲਾਏ ਜਾਂਦੇ ਆ ਜਦ ਕਿ ਅਸੀਂ ਪੜ੍ਹੇ ਲਿਖੇ ਲੋਕ ਇਹ ਗੱਲਾਂ ਨੂੰ ਗੱਲਾਂ ਨੂੰ ਭਾਵ ਪਾਉਣੇ ਆ ਸਮਝ ਪਾਉਣੇ ਆ ਮੇਰਾ ਮੇਨ ਮਕਸਦ ਇਸ ਗੱਲ ਦਾ ਇਹ ਹੀ ਸਿਗਾ ਇਹ ਇਹ ਮੈਸੇਜ ਮੈਂ ਲੋਕਾਂ ਤੱਕ ਦਵਾ ਆਮ ਆਵਾਮ ਵੀ ਇਹ ਸਮਝੇ ਜੇ ਉਹਨਾਂ ਨੂੰ ਵੀ ਇਦਾਂ ਦੀ ਕੋਈ ਕਾਲ ਆਉਂਦੀ ਆ ਤੇ ਉਹਦੇ ਉੱਤੇ ਭਰਮ ਦੇ ਵਿੱਚ ਨਾ ਆਉਣ ਡਰਖਾਫ ਦੇ ਵਿੱਚ ਨਾ ਆਉਣ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦੇ ਜੀਵਾਂ ਨਾਲ ਗੱਲ ਕਰ ਲੈਣ ਆਪਣੇ ਬੱਚੇ ਦੇ ਨਾਲ ਗੱਲ ਕਰ ਲੈਣ ਉਹਨਾਂ ਦੀ ਸੇਫਟੀ ਸਿਕਿਉਰਿਟੀ ਸੁਨਿਸ਼ਚਿਤ ਕਰਨ ਔਰ ਇਨ੍ਹਾਂ ਦੀਆਂ ਫਰਾਡ ਫੇਕ ਕਾਲਾਂ ਤੋਂ ਇਨ੍ਹਾਂ ਦੇ ਇੰਟਰਨੈਟ ਟਰੈਕਸ ਤੋਂ ਆਈਪੀ ਐਡਰੈਸ ਤੋਂ ਜਿੰਨੀਆਂ ਸਸਪੀਸ਼ੀਅਸ ਐਕਟੀਵਿਟੀਜ਼ ਹੁੰਦੀਆਂ ਉਹਨਾਂ ਦੇ ਵਿੱਚ ਪੁਲਿਸ ਨੂੰ ਵੀ ਇਨਫੋਰਮ ਕਰ ਦੇਣ ਤੇ ਇਦਾਂ ਨੂੰ ਕਿਸੇ ਵੀ ਲਿੰਕ ਨੂੰ ਓਪਨ ਨਾ ਕਰਨ ਕੋਈ ਪੈਸਾ ਕਿਸੇ ਨੂੰ ਨਾ ਭੇਜਣ ਔਰ ਇੰਟਰਨੈਟ ਦਾ ਕੋਈ ਵੀ ਕਿਸੇ ਦੇ ਕਹਿਣ ਦੇ ਉੱਤੇ ਕੋਈ ਪੈਸੇ ਦੇ ਮਾਮਲੇ ਦੇ ਵਿੱਚ ਇਸਤੇਮਾਲ ਨਾ ਕਰ ਇਹ ਹੀ ਮੇਰੀ ਆਪ ਸਭ ਨੂੰ ਬਰਜ਼ੋਰ ਅਪੀਲ ਹੈ ਔਰ ਸਰਕਾਰਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਵੀ ਅਪੀਲ ਹੈ ਕਿ ਜਲਦ ਤੋਂ ਜਲਦ ਇਦਾਂ ਦੀਆਂ ਫੇਕ ਕਾਲ ਟਰੈਪਸ ਨੂੰ ਰੋਕਣ ਅਡહેર ਕਰਨ ਕਿਸੇ ਵੀ ਤਰੀਕੇ ਨਾਲ ਜਿਹੜੇ ਲੋਕ ਇਦਾਂ ਸੀਨੀਅਰ ਸਿਟੀਜ਼ਨਸ ਨੂੰ ਬਜ਼ੁਰਗਾਂ ਨੂੰ ਬੇਵਕੂਫ ਬਣਾਉਂਦੇ ਆ ਘਰ ਦੇ ਮਹਿਲਾਵਾਂ ਨੂੰ ਬੇਵਕੂਫ ਬਣਾਉਂਦੇ ਆ ਆਮ ਲੋਕਾਂ ਨੂੰ ਦਿਮਾਗੀ ਟਰੋਮਾ ਦਿੰਦੇ ਆ ਉਹਨਾਂ ਨੂੰ ਅਰੈਸਟ ਕਰਕੇ ਸਖਤ ਤੋਂ ਸਖਤ ਕਾਰਵਾਈ ਕਰਨ ਤਾਂ ਜੋ ਪੰਜਾਬ ਦੇ ਵਿੱਚ ਇਹਨਾਂ ਕਾਸ ਦੇ ਉੱਤੇ ਰੋਕਥਾਮ ਲੱਗ ਸਕੇ ਧੰਨਵਾਦ